ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ Jasbir singh Dimpa gill ਵੱਲੋਂ ਅੱਜ ਜ਼ਿਲ੍ਹਾ ਚੋਣ ਅਧਿਕਾਰੀ ਕਮ ਡਿਪਟੀ ਕਮਿਸ਼ਨਰ ਪ੍ਰਦੀਪ ਕੁਮਾਰ ਸੱਭਰਵਾਲ ਕੋਲ ਅੱਜ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰਵਾਇਆ। ਇਸ ਮੌਕੇ ਤੇ ਉਹਨਾਂ ਦੇ ਨਾਲ ਹਰਪਿੰਦਰ ਸਿੰਘ ਰਾਜਨ ਵੱਲੋਂ ਕਵਰਿੰਗ ਉਮੀਦਵਾਰ ਵਜੋਂ ਕਾਗਜ਼ ਦਾਖਲ ਕਰਵਾਏ। ਇਸ ਮੌਕੇ ਉਹਨਾਂ ਨਾਲ ਡਾਕਟਰ ਧਰਮਵੀਰ ਸਿੰਘ ਅਗਨੀਹੋਤਰੀ, ਅਰਮਿੰਦਰ ਸਿੰਘ ਗਿੱਲ ਪੱਟੀ, ਸੁਖਵਿੰਦਰ ਸਿੰਘ ਡੈਣੀ ਜੰਡਿਆਲਾ ਗੁਰੂ, ਸੁਖਪਾਲ ਸਿੰਘ ਭੁੱਲਰ ਖੇਮਕਰਨ, ਕੁਲਬੀਰ ਸਿੰਘ ਜੀਰਾ, ਨਵਤੇਜ ਸਿੰਘ ਚੀਮਾ ਸੁਲਤਾਨਪੁਰ ਲੋਧੀ, ਸੰਤੋਖ ਸਿੰਘ ਭਲਾਈਪੁਰ ਹਾਜ਼ਰ ਸਨ। ਨਾਲ ਗੱਲਬਾਤ ਕਰਦਿਆਂ Jasbir singh Dimpa ਨੇ ਕਿਹਾ ਕਿ ਇਸ ਵਾਰ ਕਾਂਗਰਸ ਪਾਰਟੀ ਸੂਬੇ ਦੀਆਂ 13 ਸੀਟਾਂ ਤੇ ਸ਼ਾਨਦਾਰ ਜਿੱਤ ਦਰਜ ਕਰੇਗੀ ਅਤੇ ਕੇਂਦਰ ਵਿੱਚ ਕਾਂਗਰਸ ਦੀ ਸਰਕਾਰ ਬਣਾਵੇਗੀ। ਉਹਨਾਂ ਕਿਹਾ ਕਿ ਮੋਦੀ ਸਰਕਾਰ ਵੱਲੋਂ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਗਿਆ ਹੈ ਤੇ ਹੁਣ ਕਾਂਗਰਸ ਸਰਕਾਰ ਆਉਣ ਤੇ ਸਭ ਤੋਂ ਵੱਧ ਵਿਕਾਸ ਪੰਜਾਬ ਦਾ ਕੀਤਾ ਜਾਵੇਗਾ। ਅੱਜ ਦੇ ਸਮਾਗਮ 'ਚ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਸ਼ਿਰਕਤ ਕਰਨੀ ਸੀ, ਪਰ ਉਹ ਕਿਸੇ ਕਾਰਨਾਂ ਕਰਕੇ ਇਸ ਸਮਾਗਮ 'ਚ ਪਹੁੰਚ ਨਹੀਂ ਸਕਦੇ, ਉੱਥੇ ਹੀ ਦੋ ਵਿਧਾਇਕ ਰਾਣਾ ਗੁਰਜੀਤ ਸਿੰਘ ਅਤੇ ਰਮਨਜੀਤ ਸਿੰਘ ਸਿੱਕੀ ਦੀ ਗੈਰ ਹਾਜ਼ਰੀ ਵੀ ਇਸ ਸਮਾਗਮ 'ਚ ਰੜਕਦੀ ਰਹੀ, ਜੋ ਕਿ ਸਾਰਾ ਦਿਨ ਚਰਚਾ ਦਾ ਵਿਸ਼ਾ ਬਣੀ ਰਹੀ।
ਸਤਿਕਾਰਯੋਗ ਪੂਜਨੀਕ ਮਾਤਾ ਜੀ ਦੇ ਹੱਥੀਂ ਜਿਹੜੇ ਉਹ ਕਾਗਜ਼ ਦਾਖਲ ਕਰਵਾਏ ਨੇ ਤੇ ਸਮੁੱਚੀ ਕਾਂਗਰਸ ਦੀ ਜਿਹੜੀ ਹਲਕੇ ਦੀ ਲੀਡਰਸ਼ਿਪ ਆ, ਜਿਹਦੇ ਵਿੱਚ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਸਾਹਿਬ, ਐਮਐਲਏ ਸਾਹਿਬ, ਹੋਰ ਜਿਹੜੇ ਵੱਡੇ ਲੀਡਰ ਨੇ, ਉਹ ਆਏ ਨੇ। ਸੀਐਮ ਸਾਹਿਬ ਦਾ ਤਬੀਅਤ ਖਰਾਬ ਹੋਣ ਕਰਕੇ ਮੌਕੇ ਦੇ ਮੌਕੇ ਅੰਮ੍ਰਿਤਸਰ ਤੇ ਤਰਨਤਾਰਨ ਦਾ ਜਿਹੜਾ ਉਹਨਾਂ ਦਾ ਪ੍ਰੋਗਰਾਮ ਕੈਂਸਲ ਹੋ ਗਿਆ, ਕਿਉਂਕਿ ਬਹੁਤ ਜ਼ਿਆਦਾ ਉਹਨਾਂ ਦੇ ਸੀਰੀਅਸ ਇਨਫੈਕਸ਼ਨ ਹੋਈ। ਤੇ ਦੋ ਸਾਡੇ ਐਮਐਲਏ ਸਾਹਿਬਾਨ ਰਾਣਾ ਗੁਰਜੀਤ ਸਿੰਘ ਤੇ ਰਮਨਜੀਤ ਜੀ ਸਿੱਕੀ, ਉਹਨਾਂ ਨੇ ਸੀਐਮ ਸਾਹਿਬ ਦੇ ਨਾਲ ਚੰਡੀਗੜ੍ਹ ਤੋਂ ਚੌਪਰ ਤੇ ਆਉਣਾ ਸੀ, ਫਿਰ ਉਹ ਕੈਂਸਲ ਹੋਣ ਕਰਕੇ ਉਹ ਨਹੀਂ ਆ ਸਕੇ। ਫਿਰ ਉਹਨਾਂ ਵੱਲੋਂ ਆਪਣੇ ਨੁਮਾਇੰਦੇ ਗੋਰਾ ਗਿੱਲ ਜੀ, ਰਾਣਾ ਜੀ ਨੇ ਤੇ ਮਹਾਂਵੀਰ ਜੀ, ਗੁਰਮਹਾਂਵੀਰ ਜੀ ਚੇਅਰਮੈਨ ਜਿਹੜੇ ਆ, ਉਹਨਾਂ ਨੇ ਸਿੱਕੀ ਜੀ ਨੇ ਭੇਜੇ ਨੇ। ਤੇ ਆਲਰੇਡੀ ਇਹ ਬਹੁਤ ਸਾਰੇ ਮਿਹਨਤ ਕਰ ਰਹੇ ਆ। ਮਾਹੌਲ ਬਹੁਤ ਵਧੀਆ, ਇੱਕ ਮੁੱਠ ਕਾਂਗਰਸ ਹੈ ਤੇ ਲੋਕਾਂ ਦਾ ਜਿਹੜਾ ਅਥਾਹ ਪਿਆਰ ਸਾਨੂੰ ਮਿਲ ਰਿਹਾ। ਅਸੀਂ ਇਹੀ ਹੁਣ ਆਪਣੀ ਸਟ੍ਰੈਟਜੀ ਸਾਰੀ ਫਾਈਨਲ ਕਰਕੇ ਆਏ ਆ।
ਆ ਹੁਣ ਜਿਹੜੀਆਂ ਵਾ ਵਾਢੀਆਂ ਵੀ ਚੱਲ ਪਈਆਂ, ਪਰ ਅਸੀਂ ਇਹ ਅੱਜ ਜਿਹੜੀ ਆ ਅਸੀਂ ਫੈਸਲਾ ਕੀਤਾ ਕਿ ਫਿਰ ਵੀ ਅਸੀਂ ਸਾਰੇ ਐਮਐਲਏ ਸਾਹਿਬਾਨ ਤੇ ਮੈਂ ਵੀ, ਅਸੀਂ 22-22 ਪਿੰਡ ਜਿਹੜੇ ਆ ਡੇਲੀ ਹੁਣ ਇਹਨਾਂ ਦਿਨਾਂ 'ਚ ਕੱਢਾਂਗੇ। ਕੱਲ੍ਹ ਤੋਂ ਸਾਡੇ 22-22 ਵਿਲੇਜ ਟੂਰ ਕਰਾਂਗੇ ਜਿੰਨੀ ਦੇਰ ਵਾਢੀ ਹੈ। ਮੁਕਾਬਲਾ ਜੋ ਹੈ ਸਾਹਮਣੇ ਸਾਹਮਣੇ ਦਿਖ ਰਿਹਾ, ਰਵਾਇਤੀ ਧਿਰਾਂ ਦਾ ਨਾਲ ਹੀ ਮੁਕਾਬਲਾ ਵਾ, ਅਕਾਲੀ ਦਲ ਦੇ ਨਾਲ ਹੀ ਮੁਕਾਬਲਾ ਜੋ ਮੈਨੂੰ ਦਿਖ ਰਿਹਾ। ਬਾਕੀ ਤੇ ਜਨਤਾ ਜਨਾਰਦਨ ਜਾਣਦੀ ਆ, ਤੇ ਜਦੋਂ ਰਿਜ਼ਲਟ ਆਇਆ ਸਾਰਿਆਂ ਨੂੰ ਪਤਾ ਲੱਗ ਜਾਣਾ ਵਾ। ਮੁੱਖ ਜਿਵੇਂ ਦੇਖੋ, ਮੈਂ ਇਲਾਕੇ 'ਚ ਜਾਂਦਾ ਵਾਂ, ਸਾਰੀ ਹਰ ਚੀਜ਼ ਦਾ ਪਤਾ ਕਰਦਾ। ਸਾਡੀਆਂ ਆਪਣੀਆਂ ਟੀਮਾਂ ਵੀ ਲੱਗੀਆਂ ਨੇ ਜਿਹੜੀਆਂ ਡੇਲੀ ਦੀ ਡੇਲੀ ਸ਼ਾਮ ਨੂੰ ਮੈਨੂੰ ਰਿਪੋਰਟ ਵੀ ਦਿੰਦੀਆਂ ਨੇ। ਤਾਂ ਮੈਨੂੰ ਜੋ ਅਜੇ ਤੱਕ ਜੋ ਫੀਲ ਹੋ ਰਿਹਾ, ਕਿਉਂਕਿ ਇਲੈਕਸ਼ਨ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਚੀਜ਼ਾਂ ਬਦਲਦੀਆਂ ਨੇ, ਇਹ ਮਾਹੌਲ ਬਦਲਦਾ ਵਾ, ਕੋਈ ਨਵੇਂ ਮੁੱਦੇ ਆਉਂਦੇ ਆ, ਕੋਈ ਨਵੇਂ ਜਿਹੜਾ ਮੋੜ ਕੱਟਦੀ ਆ ਕੈਂਪੇਨ। ਹੁਣ ਤੱਕ ਜੋ ਮੈਨੂੰ ਮਹਿਸੂਸ ਹੋਇਆ, ਕੱਲ੍ਹ ਦਾ ਤੇ ਪਤਾ ਨਹੀਂ, ਉਹ ਇਹ ਆ ਕਿ ਅਕਾਲੀ ਦਲ ਬਾਦਲ ਨਾਲ ਹੀ ਮੁਕਾਬਲਾ ਜਿਹੜਾ ਮੈਨੂੰ ਲੱਗ ਰਿਹਾ।
Thank you sir. Mic.